ਚੂੜੀ ਇੱਕ ਵੀ ਨਾ ਢਿੱਲੀ ਰਹਿਣ ਦਿੱਤੀ ਬਈ, ਨਟ ਪੂਰੇ ਕੱਸ ਤੇ, ਬਈ ਨਟ ਪੂਰੇ ਕੱਸ ਤੇ। ਜਿਹੜੇ ਬਣਦੇ ਸੀ ਨਾਢੂ ਖਾਂ ਦੇ ਸਾਲੇ, ਚੋਪੜ ਕੇ ਰੱਖ ਤੇ, ਚੋਪੜ ਕੇ ਰੱਖ ਤੇ। ਜਿਹੜੇ ਬਣਦੇ ਸੀ ਨਾਢੂ ਖਾਂ ਦੇ ਸਾਲੇ, ਚੋਪੜ ਕੇ ਰੱਖ ਤੇ, ਚੋਪੜ ਕੇ ਰੱਖ ਤੇ। ਬਿਨਾਂ ਕਿਸੇ ਗੱਲ ਬਾਤ ਰਹਿੰਦੇ ਸੀ ਬੜਕਦੇ, ਹੁਣ ਤਾਂ ਉਹ ਅੱਖ ਵਿੱਚ ਪਾਏ ਨੀ ਰੜਕਦੇ। ਗੱਲ ਲਾ ਦਿੱਤੀ ਪੂਰੀ ਟਿਕਾਣੇ, ਭੁਲੇਖੇ ਸਭ ਚੱਕ ਤੇ, ਭੁਲੇਖੇ ਸਭ ਚੱਕ ਤੇ। ਜਿਹੜੇ ਬਣਦੇ ਸੀ ਨਾਢੂ ਖਾਂ ਦੇ ਸਾਲੇ, ਚੋਪੜ ਕੇ ਰੱਖ ਤੇ, ਚੋਪੜ ਕੇ ਰੱਖ ਤੇ। ਜਿਹੜੇ ਬਣਦੇ ਸੀ ਨਾਢੂ ਖਾਂ ਦੇ ਸਾਲੇ, ਚੋਪੜ ਕੇ ਰੱਖ ਤੇ, ਚੋਪੜ ਕੇ ਰੱਖ ਤੇ। ਪਾਸਾ ਵੱਟ ਵੱਟ ਸੀਗਾ ਟਾਈਮ ਬੜਾ ਕੱਢਿਆ, ਸਾਰਾ ਪਿੰਡ ਇਹਨਾਂ ਨੇ ਸੀ ਮੂਹਰੇ ਲਾ ਛੱਡਿਆ। ਫੇਰ ਅੱਕਿਆਂ ਨੂੰ ਪਿਆ ਪੰਗਾ ਲੈਣਾ, ਤੂਫਾਨ ਤੇਜ਼ ਡੱਕ ਤੇ, ਤੂਫਾਨ ਤੇਜ਼ ਡੱਕ ਤੇ। ਜਿਹੜੇ ਬਣਦੇ ਸੀ ਨਾਢੂ ਖਾਂ ਦੇ ਸਾਲੇ, ਚੋਪੜ ਕੇ ਰੱਖ ਤੇ, ਚੋਪੜ ਕੇ ਰੱਖ ਤੇ। ਪੁੱਤ ਪੋਤਿਆਂ ਨੂੰ ਹੁਣ ਦੇਣਗੇ ਮੱਤ ਬਈ, ਹੁੰਦੀ ਨੀ ਚੰਗੀ ਬਹੁਤੀ ਚੱਕੀ ਦੀ ਨੀ ਅੱਤ ਬਈ। ਜੈਲੀ ਦੌਲਤਪੁਰੀਆ ਸੱਚ ਆਖਦਾ, ਰਿਕਾਰਡ ਸਭ ਠੱਪ ਤੇ, ਰਿਕਾਰਡ ਸਭ ਠੱਪ ਤੇ। ਜਿਹੜੇ ਬਣਦੇ ਸੀ ਨਾਢੂ ਖਾਂ ਦੇ ਸਾਲੇ, ਚੋਪੜ ਕੇ ਰੱਖ ਤੇ, ਚੋਪੜ ਕੇ ਰੱਖ ਤੇ। ਜਿਹੜੇ ਬਣਦੇ ਸੀ ਨਾਢੂ ਖਾਂ ਦੇ ਸਾਲੇ, ਚੋਪੜ ਕੇ ਰੱਖ ਤੇ, ਚੋਪੜ ਕੇ ਰੱਖ ਤੇ।